ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਕਾਂਗਰਸ ਦੀ ਸਰਕਾਰ ਦੇ ਦੌਰਾਨ ਜੋ ਇਲੀਗਲ ਮਾਈਨਿੰਗ ਮਾਫੀਆ ਚੱਲ ਰਿਹਾ ਸੀ, ਉਹਨੂੰ ਰੋਕਣ ਦੇ ਲਈ ਮਾਈਨਿੰਗ ਸਾਈਟ ਦੇ ਉੱਤੇ ਰੇਡ ਕੀਤੀ, ਪਰ ਕਿਉਂਕਿ ਉਹ ਕਾਂਗਰਸ ਦੀ ਸਰਕਾਰ ਦੇ ਚਹੇਤੇ ਸੀ, ਸਰਕਾਰ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਤੇ ਪਰਚਾ ਦਰਜ ਕਰਤਾ, ਜਿਹੜਾ ਕਿ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਕੁਐਸ਼ ਕੀਤਾ। ਉਹਨਾਂ ਨੇ ਕਿਹਾ ਕਿ ਇਸ ਗੱਲ ਤੇ ਕੀ ਪਰਚਾ ਬਣਦਾ, ਇੱਕ ਤਾਂ ਗਲਤ ਕੰਮ ਰੋਕਣਗੇ, ਉਹ ਤੋਂ ਸਰਕਾਰ ਨੇ ਪਰਚਾ ਦਰਜ ਕੀਤਾ। ਸੁਪਰੀਮ ਕੋਰਟ ਗਈ ਭਗਵੰਤ ਮਾਨ ਸਾਹਿਬ ਦੀ ਸਰਕਾਰ ਕਿ ਭਾਈ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਤੇ ਜਿਹੜਾ ਇਲੀਗਲ ਮਾਈਨਿੰਗ ਰੋਕਣ ਤੇ ਪਰਚਾ ਕੁਐਸ਼ ਹੋਇਆ, ਉਹ ਕੁਐਸ਼ ਨਹੀਂ ਹੋਣਾ ਚਾਹੀਦਾ, ਤੇ ਸੁਪਰੀਮ ਕੋਰਟ ਨੇ ਕਮੈਂਟ ਕਰਕੇ ਡਿਸਮਿਸ ਕਰਤੀ ਪੰਜਾਬ ਸਰਕਾਰ ਦੀ ਪਲੀ। ਉਹ ਕਹਿੰਦੇ ਸਰਕਾਰ ਦਾ ਤਾਂ ਹੱਕ ਹੀ ਨਹੀਂ ਬਣਦਾ। ਮਤਲਬ ਕੋਈ ਪੰਜਾਬੀ 'ਚ ਸਮਝਾਵੇ ਤਾਂ ਸਹੀ ਕਿ ਇੱਕ ਬੰਦਾ ਸਰਦਾਰ ਸੁਖਬੀਰ ਸਿੰਘ ਬਾਦਲ ਅਗਰ ਇਲੀਗਲ ਮਾਈਨਿੰਗ ਮਾਫੀਆ ਦੇ ਖਿਲਾਫ ਕੰਮ ਕਰ ਰਿਹਾ ਹੈ ਤੇ ਪਰਚਾ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਖਿਲਾਫ। ਸੁਪਰੀਮ ਕੋਰਟ ਨੇ ਕੱਚੀ ਪੇਸ਼ੀ 'ਚ ਹੀ ਪੰਜਾਬ ਸਰਕਾਰ ਦਾ ਕੇਸ ਡਿਸਮਿਸ ਕਰਤਾ। ਕੀ ਹੁਣ ਮਾਣਯੋਗ ਸੁਪਰੀਮ ਕੋਰਟ ਆਫ ਇੰਡੀਆ ਤੇ ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਆਰਡਰਾਂ ਨੂੰ ਵੀ ਜੇ ਤਾਂ ਗਵਰਨਰ ਸਾਹਿਬ ਤੇ ਟਿੱਪਣੀ ਕਰ ਦੋ, ਫਿਰ ਤਾਂ ਸੁਪਰੀਮ ਕੋਰਟ ਨੇ ਡੈਮੋਕ੍ਰੇਸੀ ਬਚਾ ਲਈ ਜੀ, ਸੁਪਰੀਮ ਕੋਰਟ ਮਹਾਨ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਕਾਂਗਰਸ ਦੀ ਸਰਕਾਰ ਦੇ ਦੌਰਾਨ ਜੋ ਇਲੀਗਲ ਮਾਈਨਿੰਗ ਮਾਫੀਆ ਚੱਲ ਰਿਹਾ ਸੀ, ਉਹਨੂੰ ਰੋਕਣ ਦੇ ਲਈ ਮਾਈਨਿੰਗ ਸਾਈਟ ਦੇ ਉੱਤੇ ਰੇਡ ਕੀਤੀ, ਪਰ ਕਿਉਂਕਿ ਉਹ ਕਾਂਗਰਸ ਦੀ ਸਰਕਾਰ ਦੇ ਚਹੇਤੇ ਸੀ, ਸਰਕਾਰ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਤੇ ਪਰਚਾ ਦਰਜ ਕਰਤਾ, ਜਿਹੜਾ ਕਿ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਕੁਐਸ਼ ਕੀਤਾ। ਉਹਨਾਂ ਨੇ ਕਿਹਾ ਕਿ ਇਸ ਗੱਲ ਤੇ ਕੀ ਪਰਚਾ ਬਣਦਾ, ਇੱਕ ਤਾਂ ਗਲਤ ਕੰਮ ਰੋਕਣਗੇ, ਉਹ ਤੋਂ ਸਰਕਾਰ ਨੇ ਪਰਚਾ ਦਰਜ ਕੀਤਾ। ਸੁਪਰੀਮ ਕੋਰਟ ਗਈ ਭਗਵੰਤ ਮਾਨ ਸਾਹਿਬ ਦੀ ਸਰਕਾਰ ਕਿ ਭਾਈ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਤੇ ਜਿਹੜਾ ਇਲੀਗਲ ਮਾਈਨਿੰਗ ਰੋਕਣ ਤੇ ਪਰਚਾ ਕੁਐਸ਼ ਹੋਇਆ, ਉਹ ਕੁਐਸ਼ ਨਹੀਂ ਹੋਣਾ ਚਾਹੀਦਾ, ਤੇ ਸੁਪਰੀਮ ਕੋਰਟ ਨੇ ਕਮੈਂਟ ਕਰਕੇ ਡਿਸਮਿਸ ਕਰਤੀ ਪੰਜਾਬ ਸਰਕਾਰ ਦੀ ਪਲੀ। ਉਹ ਕਹਿੰਦੇ ਸਰਕਾਰ ਦਾ ਤਾਂ ਹੱਕ ਹੀ ਨਹੀਂ ਬਣਦਾ। ਮਤਲਬ ਕੋਈ ਪੰਜਾਬੀ 'ਚ ਸਮਝਾਵੇ ਤਾਂ ਸਹੀ ਕਿ ਇੱਕ ਬੰਦਾ ਸਰਦਾਰ ਸੁਖਬੀਰ ਸਿੰਘ ਬਾਦਲ ਅਗਰ ਇਲੀਗਲ ਮਾਈਨਿੰਗ ਮਾਫੀਆ ਦੇ ਖਿਲਾਫ ਕੰਮ ਕਰ ਰਿਹਾ ਹੈ ਤੇ ਪਰਚਾ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਖਿਲਾਫ। ਸੁਪਰੀਮ ਕੋਰਟ ਨੇ ਕੱਚੀ ਪੇਸ਼ੀ 'ਚ ਹੀ ਪੰਜਾਬ ਸਰਕਾਰ ਦਾ ਕੇਸ ਡਿਸਮਿਸ ਕਰਤਾ। ਕੀ ਹੁਣ ਮਾਣਯੋਗ ਸੁਪਰੀਮ ਕੋਰਟ ਆਫ ਇੰਡੀਆ ਤੇ ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਆਰਡਰਾਂ ਨੂੰ ਵੀ ਜੇ ਤਾਂ ਗਵਰਨਰ ਸਾਹਿਬ ਤੇ ਟਿੱਪਣੀ ਕਰ ਦੋ, ਫਿਰ ਤਾਂ ਸੁਪਰੀਮ ਕੋਰਟ ਨੇ ਡੈਮੋਕ੍ਰੇਸੀ ਬਚਾ ਲਈ ਜੀ, ਸੁਪਰੀਮ ਕੋਰਟ ਮਹਾਨ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਕਾਂਗਰਸ ਦੀ ਸਰਕਾਰ ਦੇ ਦੌਰਾਨ ਜੋ ਇਲੀਗਲ ਮਾਈਨਿੰਗ ਮਾਫੀਆ ਚੱਲ ਰਿਹਾ ਸੀ, ਉਹਨੂੰ ਰੋਕਣ ਦੇ ਲਈ ਮਾਈਨਿੰਗ ਸਾਈਟ ਦੇ ਉੱਤੇ ਰੇਡ ਕੀਤੀ, ਪਰ ਕਿਉਂਕਿ ਉਹ ਕਾਂਗਰਸ ਦੀ ਸਰਕਾਰ ਦੇ ਚਹੇਤੇ ਸੀ, ਸਰਕਾਰ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਤੇ ਪਰਚਾ ਦਰਜ ਕਰਤਾ, ਜਿਹੜਾ ਕਿ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਕੁਐਸ਼ ਕੀਤਾ। ਉਹਨਾਂ ਨੇ ਕਿਹਾ ਕਿ ਇਸ ਗੱਲ ਤੇ ਕੀ ਪਰਚਾ ਬਣਦਾ, ਇੱਕ ਤਾਂ ਗਲਤ ਕੰਮ ਰੋਕਣਗੇ, ਉਹ ਤੋਂ ਸਰਕਾਰ ਨੇ ਪਰਚਾ ਦਰਜ ਕੀਤਾ।
ਸੁਪਰੀਮ ਕੋਰਟ ਗਈ ਭਗਵੰਤ ਮਾਨ ਸਾਹਿਬ ਦੀ ਸਰਕਾਰ ਕਿ ਭਾਈ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਤੇ ਜਿਹੜਾ ਇਲੀਗਲ ਮਾਈਨਿੰਗ ਰੋਕਣ ਤੇ ਪਰਚਾ ਕੁਐਸ਼ ਹੋਇਆ, ਉਹ ਕੁਐਸ਼ ਨਹੀਂ ਹੋਣਾ ਚਾਹੀਦਾ, ਤੇ ਸੁਪਰੀਮ ਕੋਰਟ ਨੇ ਕਮੈਂਟ ਕਰਕੇ ਡਿਸਮਿਸ ਕਰਤੀ ਪੰਜਾਬ ਸਰਕਾਰ ਦੀ ਪਲੀ। ਉਹ ਕਹਿੰਦੇ ਸਰਕਾਰ ਦਾ ਤਾਂ ਹੱਕ ਹੀ ਨਹੀਂ ਬਣਦਾ। ਮਤਲਬ ਕੋਈ ਪੰਜਾਬੀ ਚ ਸਮਝਾਵੇ ਤਾਂ ਸਹੀ ਕਿ ਇੱਕ ਬੰਦਾ ਸਰਦਾਰ ਸੁਖਬੀਰ ਸਿੰਘ ਬਾਦਲ ਅਗਰ ਇਲੀਗਲ ਮਾਈਨਿੰਗ ਮਾਫੀਆ ਦੇ ਖਿਲਾਫ ਕੰਮ ਕਰ ਰਿਹਾ ਹੈ ਤੇ ਪਰਚਾ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਖਿਲਾਫ। ਸੁਪਰੀਮ ਕੋਰਟ ਨੇ ਕੱਚੀ ਪੇਸ਼ੀ 'ਚ ਹੀ ਪੰਜਾਬ ਸਰਕਾਰ ਦਾ ਕੇਸ ਡਿਸਮਿਸ ਕਰਤਾ। ਕੀ ਹੁਣ ਮਾਣਯੋਗ ਸੁਪਰੀਮ ਕੋਰਟ ਆਫ ਇੰਡੀਆ ਤੇ ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਆਰਡਰਾਂ ਨੂੰ ਵੀ ਜੇ ਤਾਂ ਗਵਰਨਰ ਸਾਹਿਬ ਤੇ ਟਿੱਪਣੀ ਕਰ ਦੋ, ਫਿਰ ਤਾਂ ਸੁਪਰੀਮ ਕੋਰਟ ਨੇ ਡੈਮੋਕ੍ਰੇਸੀ ਬਚਾ ਲਈ ਜੀ, ਸੁਪਰੀਮ ਕੋਰਟ ਮਹਾਨ ਹੈ।